ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਕੰਮੋਕੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ ਤੇ ਵੱਡੀਆਂ ਵਹਿੜਾਂ 40 ਪਲੱਸ ਵਾਲੀਆਂ ਅੱਜ ਤੁਹਾਨੂੰ ਦਿਖਾਉਣੀਆਂ, ਫਾਰਮ ਦੇ ਵਿੱਚੋਂ ਵੀਡੀਓ ਸ਼ੂਟ ਕਰਨ ਲੱਗੇ ਆ ਜੀ। ਅੱਜ ਚਾਰ ਜਿਹੜੀਆਂ ਵਹਿੜਾਂ ਸੇਲ ਕਰਨੀਆਂ, ਜਿਨ੍ਹਾਂ ਚੋਂ ਇੱਕ ਬਿਲਕੁਲ ਅੱਜ ਹੁਣੇ ਹੀ ਸੂਈ ਆ ਤੇ ਤਿੰਨ ਆ ਜੀ ਜਿਹੜੀਆਂ ਗੱਭਣਾਂ, ਜਿਨ੍ਹਾਂ ਚੋਂ ਦੋ ਨਾਲ ਹੀ ਤਿਆਰ ਆ ਤੇ ਇੱਕ ਥੋੜੇ ਦਿਨ ਖੜਦੀ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈਨੇ ਆ। ਆਪਾਂ ਹਰ ਵੀਡੀਓ 'ਚ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਆ, ਉਹਦੇ ਥਣ ਡਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਐਡਰੈਸ ਦੱਸ ਦਈਏ ਭਾਜੀ ਆਪਣਾ।
ਪਿੰਡ ਕੰਮੋਕੇ, ਜ਼ਿਲ੍ਹਾ ਅੰਮ੍ਰਿਤਸਰ।
ਜੀ, ਨਾਮ ਕੀ ਹੈ ਜੀ?
ਨਾਂ ਧਰਮਵੀਰ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
8569070873।
ਠੀਕ ਹੈ ਜੀ, ਤੇ ਫਾਰਮ ਦੇ ਵਿੱਚ ਆਪਣੇ ਕੋਲ ਸਾਰੀਆਂ ਚੰਗੀਆਂ ਵਹਿੜਾਂ ਵੱਡੀਆਂ ਹੀ ਆ ਜੀ?
ਹਾਂਜੀ, ਵੱਡੀਆਂ 40 ਪਲੱਸ ਵਾਲੀਆਂ ਸਾਰੀਆਂ।
40 ਪਲੱਸ ਵਾਲੀਆਂ ਹੀ ਆ, ਕੋਈ ਥੱਲੇ ਵਾਲੀ ਨਹੀਂ ਗੀ, ਹਨਾ?
ਹਾਂਜੀ, ਨਹੀਂ ਥੱਲੇ ਵਾਲੀ।
ਤੇ ਕੱਦ ਕਾਠ ਵੀ ਇਹਨਾਂ ਦੇ ਵੇਖੀਏ ਵੀ ਬੰਦੇ ਤੋਂ ਉੱਚੀਆਂ ਹੀ ਆ, ਛੋਟੀਆਂ ਨਹੀਂ ਗੀਆਂ। ਤੇ ਸ਼ੁਰੂਆਤ ਬਿਲਕੁਲ ਤਾਜ਼ੀ ਸੂਈ ਤੋਂ ਕਰ ਦਈਏ ਜੀ?
ਹਾਂਜੀ, ਇਹ ਹੁਣੇ ਸੂਈ ਅਜੇ।
ਠੀਕ ਆ।
ਥੋੜਾ ਟਾਈਮ ਹੀ ਹੋਇਆ।
ਤੇ ਬੱਚਾ ਮਗਰ ਕਿਹੜਾ ਆ ਗਿਆ ਜੀ?
ਫੀਮੇਲ ਦਿੱਤਾ ਇਹਨੂੰ।
ਆ ਵੇਖੋ ਜੀ, ਵੱਛੀ ਚੈੱਕ ਕਰਾਉਨੇ ਆ। ਵੱਛੀ ਦੀ ਵੀ ਵੇਖੋ ਬਰੀਡ ਚੈੱਕ ਕਰ ਲਓ ਜੀ। ਮਾਵਾਂ ਧੀਆਂ ਦੋਵੇਂ ਇੱਕੋ ਜਿਹੀਆਂ, ਇੱਕੋ ਜਿਹੇ ਡੱਬ ਆ ਜੀ ਦੋਵਾਂ ਦੇ ਉੱਤੇ।
ਸਪਾਈਕ ਦੀ ਆ।
ਠੀਕ ਹੈ, ਕਿਹੜੀ ਆ ਜੀ ਇਹ?
ਇਹ ਸਪਾਈਕ ਦੀ ਹੈ BS।
ਠੀਕ ਹੈ ਜੀ, ਠੀਕ ਹੈ। ਤੇ ਇਹ ਦੁੱਧ ਭਾਜੀ ਕਿੰਨਾ ਕਰ ਜੂਗੀ ਜੀ?
ਦੁੱਧ 40 ਪਲੱਸ ਆ।
40 ਪਲੱਸ, ਹਨਾ? ਤੇ ਹੁਣ ਤੇ ਮੰਨ ਕੇ ਚਲੋ ਅਜੇ ਧਾਰਾਂ ਧੂਰਾਂ ਮਾਰ ਕੇ ਵੇਖੀਆਂ?
ਅਜੇ ਹੁਣੇ ਬਸ ਥੋੜਾ ਟਾਈਮ ਹੀ ਹੋਇਆ।
ਪਹਿਲਾਂ ਤੁਹਾਡੇ ਕੋਲ ਕਿੰਨੇ ਸੂਏ ਦਿੱਤੇ ਆ ਜੀ ਇਹਨੇ?
ਇਹ ਤੀਜੇ ਸੂਏ ਐਤਕੀ ਸੂਈ।
ਤੀਜੇ ਸੂਏ ਸੂਈ ਹੈ ਜੀ। ਠੀਕ ਹੈ, ਫੜੋ ਤੋਰੋ ਭਾਜੀ ਇਹਨੂੰ, ਮਾੜਾ ਜਿਹਾ ਗੇੜਾ ਕਢਾਈਏ ਇਹਦਾ। ਬਾਕੀ ਵਹਿੜ ਚੈੱਕ ਕਰੋ ਜੀ, ਬੇਲ ਕਾਫੀ ਚੰਗੀ ਆ। ਤੇ ਇੱਕ ਗੱਲ ਹੋਰ ਕਿ ਜਿਹੜੇ ਵੀਰ ਭੈਣ ਭਰਾ ਨੇ ਦੂਰੋਂ ਆਉਣਾ ਵਾ, ਛੋਟੇ ਹਾਥੀ ਦੇ ਤਰਪਾਲ ਪਾ ਕੇ ਲਿਆਇਓ। ਤੇ ਬਾਕੀ ਜਦੋਂ ਤੱਕ ਮੈਨੂੰ ਉਮੀਦ ਆ ਕਿ ਇੱਕ ਗੱਡੀ 'ਚ ਦੋ ਨਹੀਂ ਜਾਣੀਆਂ, ਛੋਟੇ ਹਾਥੀ ਦੇ ਪਿੱਛੇ ਲੱਗੂਗੀ ਇਹ। ਵੱਡੀ ਗੱਡੀ ਲੈ ਕੇ ਆਵੇ।
ਦੂਰ ਜਾਣੀਆਂ ਤੇ ਛੋਟੇ ਹਾਥੀ 'ਚ ਜਾਣੀਆਂ ਜੀ।
ਵੱਡੀ ਗੱਡੀ ਲੈ ਕੇ ਆਵੇ ਕੋਈ ਵੀ ਭੈਣ ਭਰਾ ਵਾ। ਲੇਵਾ ਚੈੱਕ ਕਰੋ ਜੀ, ਆਹ ਵੇਖੋ ਜੀ। ਬਾਕੀ ਫਾਰਮ ਦੇ ਵਿੱਚ ਬਹੁਤ ਹੀ ਬਾਕੀ ਵੱਡੀਆਂ ਸਾਰੀਆਂ ਵਹਿੜਾਂ। ਭਾਜੀ ਹੁਣੀ ਦੱਸਦੇ ਆ ਕਿ ਹਰ ਸਾਲ ਇੱਕ ਦੋ ਪਸ਼ੂ ਅਸੀਂ ਸੇਲ ਕਰਦੇ ਆ, ਸਾਡੇ ਕੋਲ ਸੂਆ ਇਕੱਠਾ ਪੈ ਗਿਆ ਇਸ ਵਾਰ। ਤੇ ਵਹਿੜ ਚੈੱਕ ਕਰੋ ਜੀ, ਬਾਕੀ ਚੰਗੀ ਆ ਜਿੰਨੀ ਵੀ ਆ, ਸਾਫ ਸੁਥਰੀ ਆ। ਥਣਾਂ ਦਾ ਗੈਪ ਚੈੱਕ ਕਰ ਸਕਦੇ ਆ ਤੇ ਥਣ ਵੀ ਸੋਹਣੇ ਲੱਗੇ ਆ ਜੀ। ਤੇ ਚਵਾਈ ਭਾਜੀ ਮਸ਼ੀਨ ਨਾਲ ਹੀ ਕਰਦੇ ਹੋਣੇ ਤੁਸੀਂ ਤੇ?
ਹਾਂਜੀ, ਮਸ਼ੀਨਾਂ ਨਾਲ ਬਹੁਤ ਵਧੀਆ।
ਹੱਥ ਨਾਲ ਵੀ ਚਵਾਈ ਹੋ ਜਾਊਗੀ?
ਜਿੰਨਾ ਮਰਜ਼ੀ ਕਰ ਲੈ।
ਠੀਕ ਹੈ ਜੀ, ਠੀਕ ਹੈ। ਬਾਕੀ ਕਈ ਵੀਰ ਫਾਰਮ ਵਾਲੇ ਨਵਾਂ ਫਾਰਮ ਜਿਨ੍ਹਾਂ ਨੇ ਤਿਆਰ ਕਰਨਾ, ਉਹਨਾਂ ਲਈ ਇਹ ਗਿਫਟ ਹੀ ਆ, ਹਨਾ, ਕਿ ਚੰਗੀ ਆ, ਸੋਹਣੀ, ਸਾਫ ਸੁਥਰੀ ਆ। ਲੈ ਜਾਓ ਉਧਰ ਨੂੰ ਭਾਜੀ। ਆਹ ਵੇਖੋ, ਕਰੋ ਚੈੱਕ ਜੀ। ਬਾਕੀ ਭੁੱਖ ਲੈਂਦੀ ਆ ਜੀ ਵਹਿੜਾਂ ਨੂੰ ਵੇਖ ਕੇ, ਚੰਗੀ ਆ, ਜਿੰਨੀ ਵੀ ਆ ਸੋਹਣੀ ਆ।
ਤੇ ਨਾਲੇ ਹੁਣ ਲੈ ਜੇ ਕੋਈ ਵੀ ਬੋਲਾ, ਜਿੱਦਾਂ ਕਹਿੰਦੇ ਹੁੰਦੇ ਵੀ ਖਾਵੇ ਭੁੰਨੇ ਸਿਆਲ ਦੇ ਵਿੱਚ ਕਿੱਲਾਂ ਵਾਲਾ। ਅਜੇ ਜੇਰ ਪਾਉਣੀ ਇਹਨੇ ਹਨਾ ਭਾਜੀ?
ਹਾਂਜੀ ਹਾਂਜੀ, ਇਹ 20 ਕੁ ਮਿੰਟ ਹੀ ਹੋਏ ਬਸ।
ਛੱਡ ਦਿਓ ਭਾਜੀ, ਕੋਈ ਨਹੀਂ। ਤੇ ਇਹਦਾ ਭਾਜੀ ਜੇ ਮੁੱਲ ਕਿੰਨਾ ਕੁ ਕਰੋਗੇ, ਕੀਮਤ ਕਿੰਨੀ ਕੁ ਲਓਗੇ ਜੀ?
ਮੁੱਲ ਇਹਦਾ 2.5 ਕੁ ਲੱਖ ਆ।
ਹਾਂਜੀ,
ਲੈਣ ਦੇਣ ਕਰ ਦਾਂਗੇ 2.25 ਦੀ।
2.25 ਦੀ ਮੌਕੇ ਤੇ ਹੋ ਜਾਊਗਾ ਮਾਨਤਾਨ ਹਨਾ।
ਹਾਂਜੀ ਹਾਂਜੀ, ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ। ਬਾਕੀ ਕਈ ਵਾਰ ਵੀਰ ਨਾ ਜੋੜੇ ਵਾਲੇ ਵੀ ਆ ਜਾਂਦੇ, ਜਿੱਦਾਂ ਕਿਸੇ ਨੇ ਫਾਰਮ ਸ਼ੁਰੂ ਕੀਤਾ ਨਵਾਂ, ਉਹ ਵੀਰ ਆ ਗਏ ਤਾਂ ਉਹਨਾਂ ਦਾ ਮਾਨਤਾਨ ਵੱਧ ਕਰ ਦਿਓ।
ਹਾਂਜੀ, ਉਹਨਾਂ ਦਾ ਕਰ ਦਾਂਗੇ।
ਤੇ ਹੋਰ ਬਾਕੀ ਵਛੀਆਂ ਵਛੀਆਂ ਵੀ ਦੇ ਦੋਗੇ ਇੱਕ ਦੋ ਜੇ ਕੋਈ ਮੰਗੇ ਤੇ?
ਕੋਈ ਨਹੀਂ, ਕਰ ਲਾਂਗੇ।
ਕੋਈ ਆਵੇ ਹਨਾ, ਫਾਰਮ ਵਾਲਾ ਵੀਰ ਵੀ ਆ ਜੇ।
ਹਾਂਜੀ,
ਤੇ ਵਹਿੜਾਂ ਚੰਗੀਆਂ ਵਾ ਸਾਰੀਆਂ। ਆਹ ਜਿਹੜੀ ਬਿਲਕੁਲ ਤਿਆਰ ਹੀ ਆ ਜੀ। ਇਹਦੇ ਭਾਜੀ ਦਿਨ ਕਿੰਨੇ ਕੁ ਬਾਕੀ ਆ ਜੀ?
ਇਹਦੇ ਪੂਰੇ ਹੀ ਆ ਦਿਨ ਬਸ।
ਅੱਛਾ, ਇਹਦੇ ਵੀ ਪੂਰੇ ਹੀ ਆ।
ਹਾਂਜੀ, ਇੱਕ ਦੋ ਦਿਨ ਹੀ ਹਾਂਜੀ
ਇਹ ਵੀ ਅੱਜ ਭਲਕੀ ਆ ਹੈ। ਇਹਨੂੰ ਵੀ ਤੋਰ ਲਓ। ਇਹ ਵੀ ਦੁੱਧ 40 ਪਲੱਸ ਵਾਲੀ।
ਹਾਂਜੀ ਹਾਂਜੀ।
ਕੱਦ ਕਾਠ ਵੇਖੋ ਜੀ ਵਹਿੜ ਦਾ, ਇਹ ਵੀ ਬਹੁਤ ਸੋਹਣੀ ਆ। ਥਣ ਲੇਵਾ ਵੇਖੋ ਜੀ, ਲੇਵ।
ਇਹ ਸੇਵਾ ਹੋਵੇ ਕੋਈ 50 ਦੇ ਲਾਗੇ ਜਾਊਗੀ।
ਠੀਕ ਹੈ ਜੀ। ਪਿਛਲੇ
40 ਲੀਟਰ ਦਿੱਤਾ ਪਹਿਲੇ ਸੂਏ,
ਪੰਡਾਂ ਬੰਨੀ ਫਿਰਦੀ ਆ ਜੇ।
ਠੀਕ ਆ, 40 ਲੀਟਰ ਦਿੱਤਾ ਪਿਛਲੇ ਸੂਏ।
ਪਹਿਲੇ ਸੂਏ ਦਿੱਤਾ, ਦੂਜੇ ਸੂਏ ਹੁਣ ਤਿਆਰ ਆ।
ਅੱਛਾ, ਦੂਜੇ ਸੂਏ।
ਹਾਂਜੀ,
ਲਓ ਜੀ, ਬਾਕੀ ਕਰਮਾਂ ਵਾਲੀ ਹੈ ਜਿੰਨੀ ਵੀ ਹੈ, ਸੋਹਣੀ ਸੁਨੱਖੀ, ਕੱਦ ਵਜਨ ਚੰਗਾ। ਇਹ ਆ ਕਿ ਦੁੱਧ ਵਾਲੀ ਆ ਜੀ। ਕਰੋ ਚੈੱਕ ਜੀ, ਜਾਣ ਦੋ।
ਸੂਆ ਕਿੰਨਾ ਭਾਜੀ ਇਹਦਾ?
ਦੂਜਾ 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 ਦੂਜਾ।
ਸੂਆ ਦੂਜਾ।
ਵੇਖੋ ਜੀ, ਬਰੀਡ ਚੈੱਕ ਕਰੋ ਵੈੜ ਦੀ, ਬਹੁਤ ਸੋਹਣੀ ਆ। ਤੇ ਭਾਈ ਇਹਨੂੰ ਸੀਮਨ ਸੈਕਸਡ ਹੀ ਲੱਗਾ ਕਿੱਦਾਂ ਜੀ?
ਨਹੀਂ, ਇਹ ਦੂਜਾ ਹੀ, ਨੌਨ ਸੈਕਸ।
ਦੂਜਾ ਹੀ ਆ। ਠੀਕ ਆ। ਆਹ ਵੇਖੋ ਜੀ, ਬਾਕੀ ਥਣ ਥੁਣ ਚੰਗੇ ਸੋਹਣੇ। ਬੰਦ ਹੋ ਭਾਜੀ, ਪੂਰੀ ਵੱਡੀ ਹੈ ਜੀ। ਇਹਦਾ ਭਾਜੀ ਮੁੱਲ ਕਿੰਨਾ ਕਰਨਾ?
ਇਹ 2.5 ਦੀ ਦੇਣੀ ਆ, ਮਾਨਤਾ ਨਹੀਂ ਹੋਣਾ ਇਹ ਚੋਂ।
ਅੱਛਾ, 2.5 ਦੀ ਦੇਣੀ ਹੈ।
ਹਾਂਜੀ
ਠੀਕ ਆ। ਬਾਕੀ ਫੋਨ ਲਾਵੇ ਕੋਈ, ਕੋਲ ਆਵੇ ਵੀਰ ਭਰਾ। ਇਹ ਆ ਕਿ ਫੋਨ ਤੇ ਤੇ ਸਮਝ ਨਹੀਂ ਲੱਗਣੀ ਕਿਸੇ ਨੂੰ ਵੀ ਵੀਡੀਓ ਦੇ ਵਿੱਚ ਕੀ ਆ ਹਨਾ।
ਹਾਂਜੀ, ਨਹੀਂ ਨਹੀਂ, ਵੇਖ ਕੇ ਆ ਬਾਕੀ।
ਵੀ ਜਦੋਂ ਕੋਲ ਆਇਆ,
ਬਾਕੀ ਛੋਟੇ ਹਾਥੀ ਚ ਨਹੀਂ ਜਾਣੀਆਂ ਇਹ।
ਹਾਂਜੀ, ਨਹੀਂ ਜਾਣੀਆਂ ਇਹ ਤੇ।
ਛੋਟੇ ਹਾਥੀ ਵਾਲੀਆਂ ਨਹੀਂ ਆ, ਵੱਡੀ ਗੱਡੀ ਕਰਕੇ ਲਿਆਵੇ, ਨਾਲੇ ਇੱਕ ਗੱਡੀ 'ਚ ਦੋ ਵੀ ਨਹੀਂ ਜਾਣੀਆਂ।
ਹਾਂਜੀ
ਬਹੁਤ ਵੱਡੀ ਆ ਵੈੜ, ਸੋਹਣੀ ਆ। ਬਾਕੀ ਥਣ ਥੁਣ ਵੀ ਚੰਗੇ ਆ, ਬਰੀਕੀਆਂ ਵੈੜ ਦੇ ਵਿੱਚ ਤੁਸੀਂ ਵੇਖ ਸਕਦੇ ਆ ਵੀ ਲੇਵਾ ਤੁਸੀਂ ਵੇਖੋ, ਅੱਗੇ ਨੂੰ ਵੀ ਉਹਨਾਂ, ਪਿੱਛੇ ਨੂੰ ਵੀ ਉਹਨਾਂ, ਥਣ ਚੌਵਾਂ ਦਾ ਗੈਪ ਚੰਗਾ ਜੀ। ਭਾਵੇਂ ਹੱਥ ਨਾਲ ਚਲੋ ਤੇ ਭਾਵੇਂ ਮਸ਼ੀਨ ਨਾਲ ਚਲੋ ਜੀ। ਤੇ ਅਗਲੀ ਜਿਹੜੀ ਭਾਜੀ ਆਹ ਜਿਹੜੀ ਇਹਦੇ ਬਾਰੇ ਦੱਸ ਦਈਏ ਜੀ। ਇਹਦੇ ਦਿਨ ਕਿੰਨੇ ਕੁ ਬਾਕੀ ਆ ਜੀ?
ਹਾਂਜੀ, ਇਹ ਲੈ ਜਾਊ ਬਾਹਰ 5-4 ਦਿਨ ਹੀ।
5 ਤੋਂ 4 ਦਿਨ ਲੈ ਜਾਓ। ਕੋਈ ਨਹੀਂ, ਇਹਨੂੰ ਤੋਰ ਲਓ ਭਾਜੀ, ਖੋਲ ਲਓ। ਆਹ ਵੇਖੋ, ਕਰੋ ਚੈੱਕ। ਬਾਕੀ ਕੱਦ ਵਜਨ ਇਹਦਾ ਵੀ ਚੰਗਾ। ਬਾਕੀ ਜਿਹੜੇ ਵੀਰ ਫਾਰਮ ਵਾਲੇ ਇਹ ਵੇਖਦੇ ਆ ਵੀ ਵਜਨ ਕਿੰਨਾ ਕਾ ਵੈੜ ਦਾ, ਵਜਨ ਨੇ ਦੁੱਧ ਦੇਣਾ ਹਨਾ। ਵੀ ਵਜਨ ਬਹੁਤ ਚੰਗਾ ਵਾ ਜੀ ਵੈੜ ਦਾ ਵੀ। ਬੇਲ ਬਾਲ ਕਾਫੀ ਲੰਮੀ ਆ।
ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਤੀਜੇ ਸੂਣਾ।
ਤੀਜਾ ਸੂਆ ਸੂਣਾ। ਤੇ ਇਹਦੇ ਦਿਨ ਕਿੰਨੇ ਬਾਕੀ ਦੱਸਿਆ?
ਇਹਦੇ ਬਸ ਪੰਜ ਚਾਰ ਹੀ ਆ।
5-4 ਦਿਨ।
ਟੀਕੇ ਲੱਗੇ ਆ, ਬਸ ਤਿਆਰ ਹੀ ਆ ਵੀ
ਇਕੱਠੇ ਆ।
ਆਹ ਵੇਖੋ ਜੀ।
ਦਿਨ ਜਿੰਨੇ ਉੱਤੇ।
ਬਾਕੀ ਅਜੇ ਲੈ ਜੂਗੀ, ਟਾਈਮ ਲੈ ਜੂਗੀ, ਅਜੇ ਲੇਵਾ ਖੋਲਿਆ ਨਹੀਂਗਾ ਪੂਰਾ, ਇਹ ਟਾਈਮ ਲੈ ਜੂਗੀ ਅਜੇ।
ਹਾਂਜੀ, ਦਿਨ ਪੂਰੇ ਹੋਣੇ।
ਬਾਕੀ ਥਣ ਇਹਦੇ ਵੀ ਚੰਗੇ ਸੋਹਣੇ ਆ ਜੀ, ਚਾਰੇ ਥਣ ਇੱਕੋ ਜੇ। ਬਾਕੀ ਇਹ ਆ ਕਿ ਕੱਦ ਵੇਖੋ ਜੀ, ਪੂਰਾ ਵੱਡਾ, ਵੀਰ ਅਗਲੇ ਬੰਨੇ ਨਹੀਂ ਦੀਂਹਦਾ।
ਚੰਗੀਆਂ ਵੱਡੀਆਂ ਗਾਈਆਂ।
ਆਹ ਵੇਖੋ, ਕਰੋ ਚੈੱਕ ਜੀ, ਦੂਜੇ ਬੰਨੇ ਵੀਰ ਦਿਖਦਾ ਨਹੀਂਗਾ ਜਿੱਡਾ ਵੱਡਾ ਕੱਦ ਆ, ਸੋਹਣੀ ਸੁਨੱਖੀ ਆ ਜੀ ਪੂਰੀ। ਤੇ ਇਹਦਾ ਭਾਜੀ ਦੁੱਧ ਦਾ ਰਿਕਾਰਡ?
ਇਹ 42 ਲੀਟਰ ਦਿੱਤਾ ਸੀ ਦੂਜੇ ਸੂਏ।
ਅੱਛਾ, 42 ਲੀਟਰ।
ਹਾਂਜੀ।
ਤੇ ਐਰਕਾਂ?
ਐਰਕਾਂ ਸੇਵਾ ਵਾਲਾ ਇਹ ਵੱਧ ਹੀ ਕਰੂ।
ਠੀਕ ਹੈ ਜੀ, ਠੀਕ ਹੈ, 42 ਕਹਿ ਕੇ ਹੀ ਦੇਣੀ ਆ ਵੀ ਜਿੰਨਾ ਕੁ ਅੱਗੇ ਦਿੱਤਾ, ਅੱਗੇ ਗਾਂਹ ਅਗਲੇ ਦੀ ਸੇਵਾ ਪਤਾ ਨਹੀਂ ਕਿੱਦਾਂ ਦੀ ਹੋਣੀ ਹਨਾ, ਵੀ ਅਗਲਾ 42 ਚ ਆਉਂਦਾ ਕਿ 50 ਚੋਲੇ ਕਿ 42 ਤੋਂ ਠਾਹ ਨੂੰ ਲੈ ਆਵੇ, ਅਗਲੇ ਦੀ ਸੇਵਾ ਵਾ।
ਹਾਂਜੀ, 42 ਕਹਿ ਕੇ ਦੇਣੀ। ਹਾਂਜੀ ਹਾਂਜੀ। ਗਾਵਾਂ ਵੱਡੀਆਂ ਸਾਰੀਆਂ।
ਵੱਡੀ ਵੱਡੀ ਜੀ। ਆਹ ਵੇਖੋ ਜੀ, ਬੰਦ ਹੋ ਭਾਜੀ। ਤੇ ਇਹਦਾ ਮੁੱਲ ਭਾਜੀ ਕਿੰਨਾ ਕਰ ਦੇਣਾ ਜੀ?
ਮੁੱਲ ਇਹਦਾ ਵੀ ਸੇਮ ਹੀ ਆ।
ਹਾਂਜੀ, 2.25 ਦੀ।
2.25 ਦੀ ਛੱਡ ਦਾਂਗੇ। ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਆਹ ਦਿਖਾ ਦਈਏ ਜੀ ਲਾਸਟ ਵਾਲੀ, ਖੋਲ ਲਓ ਉਹਨੂੰ ਵੀ। ਇਹਦਾ ਟਾਈਮ ਕਿੰਨਾ ਕਾ ਵੀਰ ਜੀ?
ਇਹਦੇ ਹੈਗੇ ਅਜੇ 12-13 ਦਿਨ।
12-13 ਦਿਨ।
ਹਾਂਜੀ।
ਬਾਕੀ ਕੱਦ ਵਜਨ ਵੱਲੋਂ ਕੋਈ ਵੀ ਨਹੀਂ ਘੱਟ, ਸਾਰੀਆਂ ਇੱਕੋ ਜਿਹੀਆਂ ਹੀ ਆ, ਚਾਰੇ ਹੀ ਜਿਹੜੀਆਂ ਦਿਖਾਈਆਂ ਆਪਾਂ ਤੁਹਾਨੂੰ ਪੂਰੀਆਂ ਵੱਡੇ ਕੱਦ ਦੀਆਂ ਮਾਲਕਾ ਜੀ। ਭਾਜੀ ਤੋਰ ਦੋ। ਬੇਲ ਦੀ ਵੀ ਕਾਫੀ ਲੰਮੀ ਆ, ਥਣ ਥੁਣ ਇਹਦਾ ਵੀ ਚੰਗਾ ਜੀ ਵੈੜ। ਕਰੋ ਚੈੱਕ, ਆ ਜਾਓ। ਬਾਕੀ ਜਿਹੜੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਵਾ, ਤੁਹਾਨੂੰ ਫਾਰਮ ਦੇ ਵਿੱਚੋਂ ਇੱਕੋ ਜਿਹੀਆਂ ਚਾਰੇ ਮਿਲ ਜਾਣਗੀਆਂ। ਬਾਕੀ ਹੋਰ ਵੀ ਵੀਰ ਕਹਿੰਦਾ ਵੀ ਜੇ ਕੋਈ ਵੱਛੀਆਂ ਵੱਛੀਆਂ ਲੈਣ ਦਾ ਚਾਹਵਾਨ ਹੋਊਗਾ, ਉਹਨੂੰ ਵੱਛੀਆਂ ਵੀ ਦੇ ਦਾਂਗੇ ਆਪਾਂ।
ਇਹਨੂੰ ਸੈਕ ਤੇ ਲੱਗਾ।
ਤੇ ਇਹ ਭਾਜੀ ਕਿੰਨਾ ਕੁ ਦੁੱਧ ਦਿੰਦੀ ਰਹੀ ਆ ਜੀ?
ਇਹਨੇ 32-33 ਲੀਟਰ ਦਿੱਤਾ ਵੀ।
ਇਹਨੇ 32-33 ਲੀਟਰ ਦਿੱਤਾ।
ਠੀਕ ਆ,
ਹਾਂਜੀ, 40 ਪਲੱਸ ਕਰੂ ਐਤਕੀ।
40 ਪਲੱਸ ਕਰ ਜੂਗੀ।
ਸਟੈਕਰ ਦੇ ਸੈਕਸ ਦੀ ਆਪ ਆ।
ਠੀਕ ਆ।
ਸੈਕ ਦਾ ਲੱਗਾ ਇਹਨੂੰ ਗਾੜੀ।
ਸੈਕ ਦਾ ਸੈਕਸਡ ਲੱਗਾ ਕਿੱਦਾਂ ਜੀ?
ਨਹੀਂ, ਨੌ ਸੈਕਸ।
ਨੌਨ ਸੈਕਸਡ। ਠੀਕ ਆ। ਤੇ ਇਹਦਾ ਮੁੱਲ ਭਾਜੀ ਕਿੰਨਾ ਕਰ ਦੇਣਾ ਜੀ?
ਬਹੁਤ ਵਧੀਆ ਵੇ।
ਇਹ ਵੀ ਢਾਈ ਦੀ ਦੇਣੀ।
ਇਹ ਵੀ ਢਾਈ ਦੀ ਦੇ ਦਾਂਗੇ।
ਛੋੜ ਹੋ ਜੂਗੀ ਮੌਕੇ ਤੇ?
ਹਾਂਜੀ, ਮਾਨਤਾਨ ਕਰ ਦਾਂਗੇ ਆਊ।
ਇਹਦਾ ਸੂਆ ਕਿੰਨਵਾਂ ਵਾ?
ਦੂਜੇ ਦੂਜੇ।
ਅੱਛਾ, ਦੂਜੇ ਸੂਏ ਆ ਜੀ।
ਹਾਂਜੀ, ਪੂਰੀ ਵਧੀਆ ਵੇਲ ਬੂਲ ਐਨ।
ਬਿਲਕੁਲ ਬਿਲਕੁਲ ਚੰਗੀ ਵੱਡੀ ਹੈ ਜੀ। ਠੀਕ ਆ ਭਾਜੀ, ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਜੀ, ਮਿਹਰਬਾਨੀ, ਜੇ ਕੋਈ ਆਊ ਤੇ ਮਾਨਤਾਨ ਹੋ ਜੂ ਉਹਦਾ।
ਠੀਕ ਆ।
ਹਾਂਜੀ।
ਤੇ ਐਡਰੈਸ ਇੱਕ ਵਾਰ ਫੇਰ ਦੱਸ ਦਿਓ
ਆਪਣਾ ਨੰਬਰ ਦੱਸ ਦੇ।
ਐਡਰੈਸ ਪਿੰਡ ਕੰਮੋਕੇ, ਜ਼ਿਲ੍ਹਾ ਅੰਮ੍ਰਿਤਸਰ,
ਜੀ। ਜੀ,
ਆਪਣਾ ਨੰਬਰ ਹੀ ਦੱਸ ਦੇ।
ਤੇ 62 8065 28।
ਠੀਕ ਆ।
ਹਾਂਜੀ, ਨਾਮ ਧਰਮਵੀਰ ਸਿੰਘ।
ਨਾਮ? ਠੀਕ ਹੈ ਜੀ। ਬਾਕੀ ਰੋਡ ਦੇ ਉੱਤੇ ਹੀ ਆ ਫਾਰਮ ਵੀਰ ਹੋਣਾਂ ਦਾ। ਇਹ ਆ ਕਿ ਬਟਾਲੇ ਤੋਂ, ਇਹ ਕਿਹੜਾ ਰੋਡ ਲੱਗਦਾ?
ਇਹ ਸ਼ਾਹਪੁਰ ਨੂੰ।
ਸ਼ਾਹਪੁਰ ਨੂੰ ਜਾਂਦਿਆਂ ਉੱਤੇ ਹੀ ਫਾਰਮ ਆ ਭੱਠੇ ਦੇ ਲਾਗੇ, ਤੇ ਕੋਈ ਵੀਰ ਆ ਸਕਦਾ ਵਾ। ਤੇ ਫਾਰਮ ਦੇ ਵਿੱਚ ਤੁਹਾਨੂੰ ਹੋਰ ਵੀ ਨਜ਼ਰ ਮਰਾ ਦਈਏ ਵੀ ਸਾਰੀਆਂ ਚੰਗੀਆਂ ਵਹਿੜਾਂ ਵੱਡੀਆਂ ਵਾ, ਛੋਟੀ ਕੋਈ ਵੀ ਨਹੀਂ ਦਿਖੀ ਸਾਨੂੰ, ਨਜ਼ਰ ਨਹੀਂ ਆਈ ਇੱਥੇ। ਬਾਕੀ ਕੁਆਲਿਟੀ ਚੰਗੀ ਵਾਲੀਆਂ, ਸਾਰੀਆਂ ਬਰੀਡ ਦੀਆਂ ਚੰਗੀਆਂ ਵਾ। ਕੋਲ ਆਇਓ ਭਾਜੀ ਉਹਨਾਂ ਦੇ, ਕੋਈ ਨਿੰਦਦਾ ਨਹੀਂਗਾ। ਕੋਈ ਫਾਰਮ ਵਾਲਾ ਇਕੱਠੀਆਂ ਲੈ ਜੇ, ਉਹਨੂੰ ਵੀ ਫਾਇਦਾ ਹੋ ਜੂ ਤੇ ਵੀਰਾਂ ਨੂੰ ਫਾਇਦਾ ਹੋ ਜੂ, ਹਨਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਲੋੜਵੰਦ ਵੀਰ ਆ ਉਹਨਾਂ ਤੱਕ ਪਹੁੰਚ ਸਕੇ, ਤੇ ਆ ਕੇ ਆਪਣੀ ਇੱਥੇ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ ਜੀ। ਧੰਨਵਾਦ ਜੀ।